ਦੁਨੀਆ ਕਿਹੋ ਜਿਹੀ ਆ ਨਾ ਵੀ ਜਦੋਂ ਆਪਣੀ ਕੋਈ ਧੀ ਭੈਣ ਵੱਲ ਦੇਖਦਾ, ਉਦੋਂ ਦੁਨੀਆ ਖਾਣ ਨੂੰ ਜਾਂਦੀ ਹੈ ਕਿ ਹਾਂ ਮਾਰ ਦਾਂਗੇ, ਕਰ ਦਾਂਗੇ, ਝਾਕਿਆ ਕਿਵੇਂ। ਜਦੋਂ ਆਪ ਇਕੱਲੇ ਹੁੰਦੇ, ਉਦੋਂ ਭਾਈ ਹਰ ਕਿਸੇ ਦੀ ਧੀ ਭੈਣ ਦਾ ਲੱਕ ਮਿਣਨ ਤੱਕ ਸਕੈਨ ਕਰਦੇ ਅੱਖਾਂ ਨਾਲ। ਵੀ ਮੈਂ ਆਹ ਗੱਲ ਸ਼ੁਕਰਗੁਜ਼ਾਰ ਆ, ਸਾਡੇ ਬਾਪੂ ਨੇ ਸ਼ੁਰੂ ਤੋਂ ਪਹਿਲੇ ਦਿਨ ਤੋਂ ਚੰਡਿਆ ਵੀ ਤੇਰੇ ਘਰੇ ਭੈਣ ਹੈਗੀ ਆ, ਤੇਰੇ ਘਰੇ ਮਾਂ ਹੈਗੀ ਆ, ਜੇ ਤੇਰੀ ਕੋਈ ਧੀ ਭੈਣ ਵੱਲ ਦੇਖੇ, ਤੇਰੀ ਮਾਂ ਵੱਲ ਕੋਈ ਦੇਖੇ ਗਲਤ ਨਜ਼ਰ ਨਾਲ, ਤੂੰ ਅਗਲੇ ਨੂੰ ਮਾਰਨ ਤੱਕ ਜਾਏਂਗਾ ਨਾ, ਤਾਂ ਕਿਸੇ ਦੀ ਵੀ ਧੀ ਭੈਣ ਨੂੰ ਦੇਖਣ ਤੋਂ ਪਹਿਲਾਂ ਦੋ ਵਾਰੀ ਸੋਚ ਲਈਂ ਕਿ ਤੇਰੇ ਆਪਦੇ ਘਰੇ ਵੀ ਧੀ ਭੈਣ ਹੈਗੀ ਆ। ਵੀ ਦੁਨੀਆ ਯਾਰ ਅੱਜ ਦੀ ਡੇਟ ਦੇ ਵਿੱਚ ਪਤਾ ਹੀ ਨਹੀਂ ਕਿ ਨੈਟ ਨੇ ਲੋਕਾਂ ਦਾ ਦਿਮਾਗ ਇੰਨਾ ਕੁ ਉਵੇਂ ਬਣਾਤਾ ਕਿ ਹਰ ਬੰਦਾ ਵੂਮਨ ਨੂੰ ਜਾਂ ਕੋਈ ਵੀ ਕੁੜੀ ਆ, ਕਿਵੇਂ ਵੀ ਆ, ਉਹਨੂੰ ਆਬਜੈਕਟੀਫਾਈ ਕਰਦਾ। ਲਾਈਕ ਕਾਹ ਤੋਂ? ਆਪਾਂ ਨੂੰ ਯਾਰ ਆਪਦੇ ਆਪ ਤੋਂ ਬਦਲਣਾ ਪੈਣਾ, ਕਿਉਂਕਿ at the end of the day ਆਪਾਂ ਸਾਰੇ ਬਾਬੇ ਨਾਨਕ ਦੇ ਜਵਾਕ ਆ, ਆਪਾਂ ਸਾਰੇ ਭੈਣ ਭਰਾ ਹੀ ਆ। ਜਿਹਦੇ ਨਾਲ ਆਪਣਾ ਵਿਆਹ ਹੋਣਾ, ਉਹਦੇ ਨਾਲ ਵਾਹਿਗੁਰੂ ਨੇ ਆਪਣਾ ਪਹਿਲਾਂ ਲੇਖ ਲਿਖੇ ਹੋਏ ਆ। ਤਾਂ ਆਪਾਂ ਕਾਹ ਤੋਂ ਯਾਰ ਭਾਈ ਡੈਸਪਰੇਟ ਘੁੰਮਦੇ ਆ? ਹੁਣ ਉਹ ਮੁੰਡੇ ਤੇ ਚਾਰਜ ਪਿਆ ਊਬਰ ਵਾਲੇ ਤੇ, ਮੈਨੂੰ ਕੁੜੀ ਤੇ ਸੈਕਸ਼ੂਅਲੀ ਅਸੌਲਟ ਕੀਤਾ ਯਾਰ, ਇੱਕ ਮਿੰਟ 'ਚ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ ਚੀਜ਼ਾਂ 'ਚ।
Soutien. So keep following, keep liking, and stay